ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਮੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਣਾਂ ਤੇ ਉਸ ਤੋਂ ਪਹਿਲਾਂ ਨਾਮਜ਼ਦਗੀ, ਜਿਹਦੇ 'ਚ ਬਹੁਤ ਜ਼ਿਆਦਾ ਜਿਹੜਾ ਆ ਕੈਂਡੀਡੇਟਸ ਨੂੰ ਮਸ਼ੱਕਤ ਕਰਨੀ ਪਈ। ਸਭ ਤੋਂ ਪਹਿਲਾਂ ਤਾਂ ਇੱਕ ਤੁਹਾਨੂੰ ਦੱਸ ਦਈਏ ਕਿ ਪੂਰੀ ਤਰ੍ਹਾਂ ਭੀੜ ਜੋ ਕਿ ਨਾਮਜ਼ਦਗੀ ਦੇ ਸਮੇਂ ਕੈਂਡੀਡੇਟਾਂ ਦੇ ਵਿੱਚ ਹੋਇਆ, ਉਸ ਤੋਂ ਬਾਅਦ ਆ ਜਿਹੜਾ ਆ ਉਹ ਬਹੁਤ ਸਾਰੇ ਥਾਵਾਂ ਤੋਂ ਜਿਹੜੀਆਂ ਨੇ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆਈਆਂ, ਜਿਹਦੇ 'ਚ ਜਿਹੜਾ ਆ ਬਲਾਕ ਸੰਮਤੀ ਦੇ ਮੈਂਬਰਾਂ ਦਾ ਆਪਸੀ ਟਕਰਾਅ ਦੇਖਣ ਨੂੰ ਮਿਲਿਆ। ਉਸੇ ਦੇ ਉਪਰੰਤ ਉਸੇ ਦਾ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਉਹਨਾਂ ਦੀ ਕੀਤੀ ਹੋਈ ਮਿਹਨਤ, ਜਿਨ੍ਹਾਂ ਨੇ ਕਾਗਜ਼ ਭਰੇ, ਚੋਣਾਂ ਲੜੀਆਂ, ਉਹਨਾਂ ਦੇ ਰਿਜ਼ਲਟ ਜਿਹੜੇ ਨੇ ਉਹ ਕੱਲ੍ਹ ਨੂੰ ਹੋਣਗੇ, ਗਿਣਤੀ ਹੋਵੇਗੀ। ਭਾਵ ਕੱਲ੍ਹ ਨੂੰ ਹੋਵੇਗੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਪਈਆਂ ਵੋਟਾਂ ਦੀ ਗਿਣਤੀ। ਸਵੇਰੇ ਅੱਠ ਵਜੇ ਬਟਾਲਾ ਦੇ ਬੇਰਿੰਗ ਕਾਲਜ ਵਿੱਚ ਗਿਣਤੀ ਸ਼ੁਰੂ ਹੋਵੇਗੀ ਅਤੇ ਉਮੀਦ ਹੈ ਕਿ ਇੱਕ ਵਜੇ ਤੱਕ ਸਮਾਪਤ ਹੋ ਜਾਵੇਗੀ। ਐਸਡੀਐਮ ਬਟਾਲਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਚੌਦਾਂ ਟੇਬਲ ਲਗਾਏ ਗਏ ਨੇ, ਚੌਦਾਂ ਹੀ ਰਾਊਂਡ ਹੋਣਗੇ, ਜਿਸ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਪਈਆਂ ਵੋਟਾਂ ਦੀ ਗਿਣਤੀ ਹੋਵੇਗੀ। ਇਸ ਦੇ ਨਾਲ ਨਾਲ ਸੁਰੱਖਿਆ ਪ੍ਰਬੰਧ ਵੀ ਮੁਕੰਮਲ ਕਰ ਲਏ ਨੇ। ਪੂਰੀ ਤਰ੍ਹਾਂ ਨਾਲ ਪੰਜਾਬ ਪੁਲਿਸ ਸਾਰੇ ਹੀ ਕੈਂਪਸ ਦੀ ਨਿਗਰਾਨੀ ਕਰੇਗੀ। ਕਿਸੇ ਨੂੰ ਵੀ ਬਾਹਰੋਂ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੋਵੇਗੀ, ਕੇਵਲ ਉਮੀਦਵਾਰ ਜਾਂ ਫਿਰ ਉਹਨਾਂ ਦਾ ਕਾਊਂਟਿੰਗ ਜੋ ਏਜੰਟ ਹੋਵੇਗਾ ਉਹ ਆਏਗਾ। ਇਸ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਕਾਊਂਟਿੰਗ ਸੈਂਟਰ ਦੇ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੋਵੇਗੀ। ਉਮੀਦ ਹੈ ਇੱਕ ਵਜੇ ਤੱਕ ਸਾਰੀ ਕਾਰਵਾਈ ਮੁਕੰਮਲ ਹੋ ਜਾਵੇਗੀ ਔਰ ਪਤਾ ਲੱਗ ਜਾਏਗਾ ਕਿ ਲੋਕਾਂ ਨੇ ਕਿਸ ਦੇ ਹੱਕ 'ਚ ਫਤਵਾ ਦਿੱਤਾ ਹੈ, ਕਿਸ ਦੇ ਸਿਰ ਲੱਗੇਗਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਸਿਹਰਾ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਕੱਲ੍ਹ ਨੂੰ ਤੁਹਾਨੂੰ ਜਿਹੜੀ ਏ ਉਹ ਗਿਣਤੀ ਤੇ ਰਿਜ਼ਲਟ ਦੀਆਂ ਖਬਰਾਂ ਵੀ ਜਿਹੜੀਆਂ ਨੇ ਸਮੇਂ ਸਿਰ ਮਿਲਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।
ਸਰ, ਅੱਜ ਕੀ ਮੀਟਿੰਗ ਕੀਤੀ ਜਾ ਰਹੀ ਹੈ? ਕੱਲ ਜਿਹੜੀ ਗਿਣਤੀ ਹੋ ਰਹੀ ਆ, ਕੀ ਤਿਆਰੀ ਆ? ਕਿੰਨੇ ਕੈਂਡੀਡੇਟ ਨੇ, ਕਿੰਨੇ ਟੇਬਲ ਲੱਗੇ ਦੇ ਨੇ, ਜਾਂ ਫਿਰ ਅਹ, ਦੇਖਿਆ ਜਾਵੇ ਤਾਂ ਕੀ ਸਿਕਿਉਰਿਟੀ ਦੇ ਪ੍ਰਬੰਧ ਹੈ?
ਸਾਡੇ ਕੋਲੇ ਅਹ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਬਟਾਲਾ ਬਲਾਕ ਦੀ ਜਿਹੜੀ ਅਸੀਂ ਇੱਥੇ ਗਿਣਤੀ ਕਰਨੀ ਹੈ, ਉਹਦੇ ਲਈ ਅਸੀਂ ਚੌਦਾਂ ਟੇਬਲ ਲਾਏ ਆ ਤੇ ਦੋ ਦੋ ਸਟਾਫ ਦੇ ਕਾਊਂਟਿੰਗ ਲਈ ਜਿਹੜੇ ਸੁਪਰ ਕਾਊਂਟਿੰਗ ਅਸਿਸਟੈਂਟ ਤੇ ਕਾਊਂਟਿੰਗ ਸੁਪਰਵਾਈਜ਼ਰ ਦੋ ਬੰਦੇ ਉਹ ਲਗਾਏ ਗਏ, ਨਾਲ ਇੱਕ ਇੱਕ ਸੇਵਾਦਾਰ ਲਗਾਇਆ ਗਿਆ। ਸੋ ਅਸੀਂ ਜਿਹੜੀ ਹੈ ਵਾਇਰ ਮੈਸ਼ ਲੱਗ ਗਈ ਹੈ ਸਾਰੇ ਪਾਸੇ। ਸੋ ਐਂਟਰੀ ਵੀ ਕੈਂਡੀਡੇਟ ਦੇ ਜਿਹੜੇ ਏਜੰਟ ਹੈ ਜਾਂ ਕੈਂਡੀਡੇਟ ਖੁਦ ਆਉਣਾ ਚਾਹੁੰਦਾ, ਉਹਨਾਂ ਦੇ I card ਜਾਰੀ ਕੀਤੇ ਜਾ ਰਹੇ ਨੇ, ਤਾਂ ਉਹ ਆਪ ਕੈਂਡੀਡੇਟ ਜਾਂ ਉਹਦਾ ਏਜੰਟ ਇੱਕ ਬੰਦਾ ਉਹ ਟੇਬਲ ਤੇ ਆ ਕੇ ਕਾਊਂਟਿੰਗ ਲਈ ਬੈਠ ਸਕਦਾ। ਉਹਦੀ ਸਾਹਮਣੇ ਆਰਓ ਟੇਬਲ ਬਣਾਇਆ ਗਿਆ। ਇੱਕ ਪਾਸੇ ਅਸੀਂ ਸੱਤ ਟੇਬਲਾਂ ਦੇ ਉੱਤੇ ਲੈਫਟ ਸਾਈਡ ਹੈ ਜਿਹੜੀ ਪੰਚਾਇਤ ਸੰਮਤੀ ਦੀ ਗਿਣਤੀ ਕਰਾਂਗੇ ਜ਼ੋਨ ਵਾਈਜ਼, ਰਾਈਟ ਸਾਈਡ ਤੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਵਾਲੇ ਜਿਹੜੇ ਹੈਗੇ ਆ ਬੂਥ, ਉਹ ਨਾਲ ਗਿਣਤੀ ਕਰਾਂਗੇ। ਜ਼ਿਲ੍ਹਾ ਪ੍ਰੀਸ਼ਦ ਦੀ ਏਆਰਓ ਵੱਖਰੇ ਆ ਰਹੇ ਨੇ ਕਿਉਂਕਿ ਉਹਨਾਂ ਨੇ ਡਿਸੀਜਨ ਵੱਖਰਾ ਦੇਣਾ। ਆਰਓ ਤੇ ਏਆਰਓ ਵੱਖਰੇ ਨੇ ਉਹਦੇ, ਕਿਉਂਕਿ ਏਡੀਸੀ ਸਾਹਿਬ ਆਰਓ ਨੇ ਤੇ ਏਆਰਓ ਉਹਨਾਂ ਦੇ ਵੱਖਰੇ ਆਣਗੇ। ਉਹ ਵੀ ਸਾਡੇ ਨਾਲ ਉੱਪਰ ਟੇਬਲ ਤੇ ਬੈਠਣਗੇ। ਉਹ ਕਾਊਂਟਿੰਗ ਇਕੱਠੀ ਹੋਏਗੀ, ਪਰੰਤੂ ਜਿਹੜਾ ਡਿਸੀਜਨ ਅਥਾਰਟੀ ਹੈਗੀ ਆ, ਉਹ ਏਆਰਓ ਜ਼ਿਲ੍ਹਾ ਪ੍ਰੀਸ਼ਦ ਵਾਲੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਬਕਸਿਆਂ ਦਾ ਸੰਬੰਧੀ ਲੈਣਗੇ ਤੇ ਜਿਹੜੀ ਪੰਚਾਇਤ ਸਮਿਤੀ ਤੇ ਉਹ ਅਸੀਂ ਮੇਰੇ ਵੱਲੋਂ ਕੀਤੇ ਜਾਣੇ।
ਸਰ, ਕਿੰਨੇ ਕੈਂਡੀਡੇਟਸ ਨੇ ਔਰ ਕਿੰਨੇ ਵਜੇ ਗਿਣਤੀ ਸ਼ੁਰੂ ਹੋਏਗੀ ਔਰ ਕੀ ਲੱਗਦਾ, ਕਿਉਂਕਿ ਬੈਲਟ ਪੇਪਰਸ ਨੇ, ਕਿੰਨਾ ਸਮਾਂ ਲੱਗ ਸਕਦਾ ਇਹਨੂੰ ਖਤਮ ਹੋ ਗਿਆ?
ਸਾਡੀ ਜੀ ਜਿਹੜੀ ਤਿੰਨ ਤਿੰਨ ਕੈਂਡੀਡੇਟ ਨੇ ਹਰ ਇੱਕ ਜ਼ੋਨ ਦੇ ਵਿੱਚ, ਆਲਮੋਸਟ ਚਾਰ ਜ਼ੋਨ ਨੇ ਜਿਨ੍ਹਾਂ 'ਚ ਚਾਰ ਚਾਰ ਵੀ ਹੈਗੇ ਆ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਕੋਲ ਤਿੰਨ ਜ਼ੋਨ ਨੇ, ਇੱਕ ਇੱਕ ਪਿੰਡ ਹੈਗਾ ਜਿਹੜਾ ਦੂਜੇ ਜ਼ੋਨ ਦਾ ਸਾਡੇ ਕੋਲੇ ਹੈਗਾ। ਜਿਵੇਂ ਸੋਮਲ ਪਿੰਡ ਹੈਗਾ, ਉਹਦੇ ਅਹ, ਛੇ ਪਿੰਡ ਹੈਗੇ ਸਾਡੇ ਕੋਲੇ, ਅਹ, ਭਾਗੋਵਾਲ ਹੈਗੇ ਆ, ਉਹਦੇ ਕਿਲਾ ਟੇਕ ਸਿੰਘ ਇੱਕ ਸਾਡੇ ਕੋਲੇ ਪਿੰਡ ਹੈਗਾ। ਬਾਕੀ ਸਾਡੇ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਮੇਨਲੀ ਸਾਡੇ ਕੋਲੇ ਦੋ ਜ਼ੋਨ ਹੈਗੇ ਆ। ਸੋ ਜਿਵੇਂ ਜਿਸ ਤਰ੍ਹਾਂ ਇੱਕ ਬੂਥ ਪੰਚਾਇਤ ਸਮਿਤੀ ਦੀ ਗਿਣਤੀ ਕਰੇਗਾ, ਉਹੀ ਬੂਥ ਇੱਧਰ ਜ਼ਿਲ੍ਹਾ ਪ੍ਰੀਸ਼ਦ ਦੀ ਗਿਣਤੀ ਕਰੇਗਾ। ਸੇਮ ਇਕੱਠੇ ਦੋਨਾਂ ਦੀ ਗਿਣਤੀ ਹੋਏਗੀ।
ਕਿੰਨੇ ਵਜੇ ਗਿਣਤੀ ਸ਼ੁਰੂ ਹੋਏਗੀ?
ਅੱਠ ਵਜੇ ਗਿਣਤੀ ਸਟਾਰਟ ਹੈ ਜੀ।
ਕੀ ਲੱਗਦਾ ਕਿੰਨੇ ਵਜੇ ਤੱਕ ਇਹ ਖਤਮ ਹੋ ਸਕਦਾ?
ਅਪਰੋਕਸੀਮੇਟਲੀ ਸਾਡਾ ਲੱਗਦਾ ਵੀ ਤਿੰਨ ਤਿੰਨ ਕੁ ਵਜੇ ਤੱਕ ਸਾਡਾ ਕੰਪਲੀਟ ਹੋ ਜਾਏਗਾ ਪ੍ਰੋਸੈਸ।
ਤੇ ਕਿੰਨੇ ਰਾਉਂਡ ਹੋ ਸਕਦੇ ਨੇ?
ਰਾਉਂਡ ਸਾਡੇ ਕੋਲ ਅਪਰੋਕਸੀਮੇਟਲੀ ਸਤਾਰਾਂ ਦੇ ਕਰੀਬ ਆਣੀ ਹੈ।
ਤੇ ਸੁਰੱਖਿਆ ਦੇ ਕਿੱਦਾਂ ਦੇ ਪ੍ਰਬੰਧ ਨੇ?
ਸੁਰੱਖਿਆ ਦੀ ਅਹ, ਪੂਰੀ ਸਾਡੀ ਉਧਰਲੇ ਪਾਸੇ ਜਿਹੜਾ ਸਟਰੋਂਗ ਰੂਮ ਹੈ, ਉਹਦੇ ਅਸੀਂ ਰਸਤੇ 'ਚ ਵੀ ਜਾਲੀ ਲੱਗੀ ਹੈ, ਕੋਈ ਆਊਟਰ ਐਂਟਰੀ ਨਹੀਂ ਹੈਗੀ ਉਸ ਪਾਸੇ। ਮੇਨ ਗੇਟ ਤੋਂ ਵੀ ਜਿਹੜੀ ਜਿੱਧਰ ਸਟਰੋਂਗ ਰੂਮ ਬਣਿਆ, ਉਧਰ ਕਿਸੇ ਦੀ ਐਂਟਰੀ ਨਹੀਂ ਹੈ। ਗੇਟ ਦੇ ਨਾਲ ਲੱਗਦਾ ਇੱਕ ਐਂਟਰੀ ਹੈ, ਬੈਕ ਸਾਈਡ ਇੱਧਰ ਗਰਾਊਂਡ ਦੇ ਵਾਲੇ ਪਾਸਿਓਂ ਹੀ ਪੋਲੀਟੀਕਲ ਪਾਰਟੀਆਂ ਦੇ ਏਜੰਟਾਂ ਦੀ ਐਂਟਰੀ ਹੈ। ਉਸੇ ਪਾਸਿਓਂ ਹੀ ਸਾਡਾ ਸਟਾਫ ਆਏਗਾ, ਅਸੀਂ ਉਹਨਾਂ ਦੀ ਐਂਟਰੀ ਕਰਾਂਗੇ।
ਆਊਟਸਾਈਡਰ ਕੋਈ ਨਹੀਂ ਅਲਾਉਡ?
ਆਊਟਸਾਈਡਰ ਕੋਈ ਅਲਾਊਡ ਨਹੀਂ ਹੈ ਜੀ। ਪ੍ਰਮਿਸਿਸ ਦੇ ਅੰਦਰ ਕੇਵਲ ਜਿਹੜੇ I card ਜਿਨ੍ਹਾਂ ਨੂੰ ਇਸ਼ੂ ਹੋਏ ਆ, ਉਹਨਾਂ ਦੀ ਐਂਟਰੀ ਹੋਏਗੀ, ਬਾਕੀ ਗੇਟ ਤੋਂ ਬਾਹਰ ਰਹਿਣਗੇ। ਕੋਈ ਵੀ ਹੋਰ ਵਿਅਕਤੀ ਜਿਹੜਾ ਹੈ, ਉਹ ਇਸ ਕੈਂਪਸ ਦੇ ਅੰਦਰ ਨਹੀਂ ਆ ਸਕੇਗਾ।
ਧੰਨਵਾਦ।